ਮਾਰਨਾ।
ਭਰਾ ਤੂੰ ਸਾਡਾ।
ਧੱਕਾ ਨਹੀਂ, ਧੱਕਾ ਕਿਉਂ ਮਾਰਦਾ?
ਧੱਕਾ ਨਹੀਂ ਮਾਰਿਆ।
ਤੁਹਾਡੇ ਵਾਸਤੇ ਵੀ ਹਾਜ਼ਰ ਹੈ, ਤੁਹਾਡੇ ਵਾਸਤੇ ਵੀ ਜਾਨ ਹੈ। ਮੈਨੂੰ ਸਵਾਲ ਕਰ ਦੇਣ। 14 ਚ ਵੋਟ ਪਾਈ ਤੁਸੀਂ ਇਸ ਕਰਕੇ ਵੀ ਤੁਸੀਂ ਕਾਂਗਰਸ ਪਾਰਟੀ ਦੇ ਖਿਲਾਫ ਬੋਲਦੇ ਸੀ, ਅਸੀਂ ਵੋਟ ਪਾਈ। 19 ਚ ਤੁਸੀਂ ਆਜ਼ਾਦ ਖੜੇ, ਤੁਸੀਂ ਹਾਰ ਗਏ। ਮੇਰੇ ਕੋਲ ਬੜੀਆਂ ਵੀਡੀਓ ਨੇ, ਤੁਸੀਂ ਕਾਂਗਰਸ ਪਾਰਟੀ ਦੇ ਖਿਲਾਫ ਬੋਲਿਆ। ਐਸਾ ਕੀ ਹੋ ਗਿਆ ਵੀ ਨਹੀਂ, ਨਹੀਂ, ਮੈਂ ਮੰਨ ਗਿਆ।
ਬਦਲ ਗਿਆ, ਮੋਦੀ ਆ ਆਰਐਸਐਸ ਆ ਰਹੀ ਹੈ, ਸਾਰੇ ਮੁਲਕ 'ਚ ਫਿਰਕਾ ਪ੍ਰਸਤੀ ਫੈਲ ਰਹੀ ਹੈ। ਹਿੰਦੂ ਮੁਸਲਮਾਨ ਦਾ ਰੌਲਾ ਪਾਇਆ ਜਾ ਰਿਹਾ ਮੁਲਕ ਦੇ।
ਮਤਲਬ ਸਾਡਾ ਭਰੋਸਾ ਕੀ ਸੀ? ਤੁਸੀਂ ਪਾਰਟੀ ਬਦਲ ਲਈ, ਸਾਡਾ ਭਰੋਸਾ ਕਿੱਥੇ ਗਿਆ?
ਅਡਾਨੀਆਂ ਮੁਲਕ ਵੇਚਤਾ।
ਉਹ ਚਲੋ, ਦੂਜੀ ਬੇਨਤੀ ਛੋਟੀ ਜੀ, ਇੱਕ ਛੋਟੀ ਜਿਹੀ ਬੇਨਤੀ, ਛੋਟੀ ਜਿਹੀ ਬੇਨਤੀ। ਉਹ ਖੜ ਜਾ ਭਾਈ, ਐਡਾ ਕਾਹਲਾ ਨਾ ਪੈ, ਖੜ ਜਾ ਗਾਂਧੀ ਸਾਹਿਬ। ਮੈਂ ਵੀ ਦੂਜੀ ਬੇਨਤੀ, 84 ਸਾਡੇ ਸਿੱਖਾਂ ਦਾ ਘਾਣ ਹੋਇਆ, ਸੱਜਣ ਕੁਮਾਰ, ਟਾਈਟਲਰ ਵਰਗਿਆਂ ਨੇ ਕੀਤਾ, ਤੁਸੀਂ ਆ ਗਏ ਹੋ। ਕੀ ਤੁਸੀਂ ਸਾਡਾ ਸਾਥ ਦੋਗੇ? ਸਾਨੂੰ ਇਨਸਾਫ ਦਿਵਾਓਗੇ?
ਆਰਐਸਐਸ ਨੂੰ ਹਰਾਉਣਾ ਬਹੁਤ ਜ਼ਰੂਰੀ ਹੈ।
ਤੁਸੀਂ ਛੱਡੋ ਆਰਐਸਐਸ, ਤੁਸੀਂ ਸਿੱਖਾਂ ਨੂੰ ਇਨਸਾਫ ਦਿਵਾਓਗੇ? ਤੁਸੀਂ ਸਿੱਖਾਂ ਨੂੰ ਇਨਸਾਫ, ਤੁਸੀਂ ਸਿੱਖਾਂ ਨੂੰ ਉਹ ਛੱਡੋ ਭਾਜੀ, ਧੱਕਾ ਨਹੀਂ ਮਾਰਨਾ।
ਦੇਵਾਂਗੇ ਪਰਵਾਨਾ। ਭਰਾ ਤੂੰ ਸਾਡਾ।
ਧੱਕਾ ਨਹੀਂ, ਧੱਕਾ ਕਿਉਂ ਮਾਰਦਾ?
ਧੱਕਾ ਨਹੀਂ ਮਾਰਿਆ।